Chandigarh ਸਮੇਤ ਪੰਜਾਬ, ਹਰਿਆਣਾ ਦੇ ਵਿੱਚ ਲਗਾਤਾਰ ਮੌਸਮ ਦਾ ਮਿਜ਼ਾਜ ਬਦਲਦਾ ਨਜ਼ਰ ਆ ਰਿਹਾ ਹੈ। ਤੇਜ਼ ਮੀਂਹ ਦਾ ਅਲਰਟ ਵੀ ਜਾਰੀ ਕੀਤਾ ਗਿਆ ਹੈ। ਹਾਲਾਂਕਿ ਜਿਹੜੇ ਨਦੀ ਨਾਲੇ ਹੈ ਉਸ ਤੋਂ ਵੀ ਦੂਰ ਰਹਿਣ ਦੀ ਹਦਾਇਤਾਂ ਜਿਹੜੀ ਹੈ, ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ। ਖਾਸ ਤੌਰ ਤੇ ਜਿਹੜੇ ਪਹਾੜੀ ਏਰੀਆ ਦੇ ਵਿੱਚ ਮੀਂਹ ਪੈ ਰਿਹਾ ਹੈ, ਤੇਜ਼ ਬਰਸਾਤ ਹੋ ਰਹੀ ਹੈ, ਜਿਸ ਕਰਕੇ ਮੈਦਾਨੀ ਜਿਹੜੇ ਘੱਗਰ ਹੈ ਜਾਂ ਫਿਰ ਹੋਰ ਜਿਹੜੇ ਹੈ ਉਹ ਨਦੀ ਨਾਲੇ ਲਗਾਤਾਰ ਭਰਦੇ ਨਜ਼ਰ ਆ ਰਹੇ ਨੇ। ਘੱਗਰ ਨਦੀ ਦੀ ਅਸੀਂ ਗੱਲ ਕਰ ਲਈਏ, ਮੁਬਾਰਕਪੁਰ ਅਸੀਂ ਮੌਜੂਦ ਹੈ ਕੌਜ਼ਵੇ ਦੇ ਨਾਲ। ਹਾਲਾਂਕਿ ਰਾਤ ਨੂੰ ਇਸ ਦਾ ਜਿਹੜਾ ਲੈਵਲ ਹੈ ਉਹ ਲਗਾਤਾਰ ਵੱਧ ਰਿਹਾ ਸੀ, ਜਲ ਸਤਰ ਜਿਹੜਾ ਉਹ ਵਧਿਆ ਸੀਗਾ, ਜਿਸ ਕਰਕੇ ਜਿਹੜਾ ਇਹਦਾ ਕੌਜ਼ਵੇ ਹੈ ਉਹਦੇ ਉੱਪਰ ਤੱਕ ਪਾਣੀ ਆ ਚੁੱਕਿਆ ਸੀਗਾ। ਹਾਲਾਂਕਿ ਇਹਤਿਆਤ ਤੌਰ ਤੇ ਜਿਹੜਾ ਪ੍ਰਸ਼ਾਸਨ ਹੈ, ਪੁਲਿਸ ਹੈ, ਡੇਰਾਬੱਸੀ ਐਸਐਚਓ ਨੇ, ਉਹਨਾਂ ਵੱਲੋਂ ਲਗਾਤਾਰ ਲੋਕਾਂ ਨੂੰ ਵੀ ਮੈਸੇਜ ਪਾਏ, ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਕਿ ਇਸ ਥਾਂ ਤੇ ਬਹੁਤ ਹੀ ਇਹਤਿਆਤ ਰੱਖਣੀ ਹੈ, ਕਿਉਂਕਿ ਕੌਜ਼ਵੇ ਦੇ ਉੱਪਰ ਪਾਣੀ ਵਹਿ ਰਿਹਾ ਸੀ, ਜਿਸ ਕਰਕੇ ਬਿਲਕੁਲ ਵੀ ਇਹ ਰੋਡ ਜਿਹੜਾ ਹੈ ਉਹ ਤੁਸੀਂ ਨਾ ਯੂਜ਼ ਕਰੋ। ਐਸਐਚਓ ਡੇਰਾਬੱਸੀ ਸੁਮਿਤ ਮੋਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦਾ, ਕਿਉਂਕਿ ਬਹੁਤ ਜ਼ਰੂਰੀ ਹੈ ਕਿ ਇਸ ਟਾਈਮ ਕਿ ਕਿਸ ਤਰ੍ਹਾਂ ਦੀ ਹਦਾਇਤਾਂ ਜਿਹੜੀ ਹੈ ਉਹ ਰੱਖਣੀ ਹੈ। ਮੋਰ ਸਾਹਿਬ, ਕਿਉਂਕਿ ਜਿਹੜਾ ਤੇਜ਼ ਬਰਸਾਤ ਹੋ ਰਹੀ ਹੈ ਲਗਾਤਾਰ, ਕਿਉਂਕਿ ਪਹਾੜਾਂ ਦੇ ਵਿੱਚ ਵੀ ਬਰਸਾਤ ਹੋ ਰਹੀ ਹੈ, ਲੇਕਿਨ ਇਹ ਘੱਗਰ ਹੈ ਕੌਜ਼ਵੇ ਤੋਂ ਵੀ ਉੱਪਰ ਜਿਹੜਾ ਜਲਸਤਰ ਵਧ ਗਿਆ ਸੀਗਾ, ਕਿਸ ਤਰ੍ਹਾਂ ਦੀ ਹਦਾਇਤਾਂ ਜਿਹੜੀ ਦਿੱਤੀ ਜਾ ਰਹੀ ਹੈ ਔਰ ਪ੍ਰਸ਼ਾਸਨ ਨਾਲ ਮਿਲ ਕੇ ਕਿਸ ਤਰ੍ਹਾਂ ਕੰਮ ਕੀਤਾ?
ਸਾਡੇ ਵੱਲੋਂ ਪਹਿਲਾਂ ਜਿਹੜੇ ਮੀਡੀਆ ਗਰੁੱਪਸ ਨੇ, ਲੋਕਲ ਮੀਡੀਆ ਗਰੁੱਪ ਹੈ, ਉਹਨਾਂ ਰਾਹੀਂ ਅਸੀਂ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਵੀ ਕੋਈ ਵੀ ਇਸ ਇਸ ਰਸਤੇ ਨੂੰ ਯੂਜ਼ ਨਾ ਕਰੇ। ਔਰ ਇਸ ਦੇ ਨਾਲ ਨਾਲ ਅਸੀਂ ਇਹ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ ਵੀ ਇਸ ਦੇ ਨਾਲ ਜਿਹੜਾ ਆਪਾਂ ਘੱਟ ਪਾਣੀ ਸੋਚ ਕੇ ਇਸ ਦੇ ਨੇੜੇ ਨਾ ਜਾਈਏ, ਕਿਉਂਕਿ ਪਾਣੀ ਦਾ ਬਹਾਅ ਜਿਹੜਾ ਹੈ ਉਹ ਬਹੁਤ ਜ਼ਿਆਦਾ ਤੇਜ਼ ਹੈ ਤੇ ਬੰਦਾ ਇਸ ਦੇ ਨੇੜੇ ਲੱਗਿਆ, ਇਸ ਦੇ ਚਪੇਟ ਵਿੱਚ ਆ ਗਿਆ, ਉਹ ਇਸ ਦੇ ਵਿੱਚ ਹੀ ਰੁੜ ਕੇ ਇਸ ਦੇ ਅੰਦਰ ਹੀ ਚਲਾ ਜਾਊਗਾ, ਬਚਣ ਦੀ ਕੋਈ ਉਮੀਦ ਨਹੀਂ ਰਹਿੰਦੀ ਫਿਰ।
ਕਿਉਂਕਿ ਸਰ ਇਹ ਵੀ ਲੱਗ ਰਿਹਾ ਕਿ ਇਹ ਦਿਖਾ ਦਿਓ ਜਰਾ, ਕੈਮਰਾਮੈਨ ਨੂੰ ਕਹਾਂਗਾ ਕਿ ਇਹ ਵਾਲਾ ਸਰ ਇਹ ਵੀ ਲੈਵਲ ਜਿਹੜਾ ਹੈਗਾ ਉੱਪਰ ਤੱਕ ਆ ਚੁੱਕਿਆ ਸੀ।
ਹਾਂਜੀ, ਕੱਲ ਰਾਤ ਨੂੰ ਜਿਹੜਾ ਲੈਵਲ ਸੀਗਾ ਇਸ ਦੇ ਮਤਲਬ ਫੁੱਟ ਪਾਣੀ ਇਸ ਦੇ ਉੱਪਰੋਂ ਵਹਿ ਰਿਹਾ ਸੀਗਾ ਤੇ ਸਾਡੇ ਦੋਨੋਂ ਸਾਈਡ, ਜਿਹੜਾ ਦੂਸਰੀ ਸਾਈਡ ਤੇ ਇਸ ਸਾਈਡ, ਦੋਨੋਂ ਸਾਈਡ ਅਸੀਂ ਆਪਣੇ ਜਿਹੜੇ ਪੁਲਿਸ ਮੁਲਾਜ਼ਮ ਇੱਥੇ ਗਾਰਡ ਪ੍ਰੋਪਰ ਲਾਈ ਹੋਈ ਸੀਗੀ। ਲੋਕਾਂ ਨੂੰ ਅਸੀਂ ਐਡਵਾਈਜ਼ਰੀ ਤੌਰ ਤੇ ਇਹਨਾਂ ਨੂੰ ਇਸ ਪਾਸੇ ਜਾਣ ਨਹੀਂ ਦੇ ਰਹੇ ਸੀਗੇ, ਉਸ ਸਾਈਡ ਤੋਂ ਇਸ ਪਾਸੇ ਨਹੀਂ ਆਉਣ ਦੇ ਰਹੇ ਸੀਗੇ।
ਸਰ, ਕਿਉਂਕਿ ਹੁਣ ਵੀ ਲੈਵਲ ਜਿਹੜਾ ਹੈ, ਜਲ ਸਤਰ ਜਿਹੜਾ ਹੈਗਾ ਥੋੜਾ ਜਿਹਾ ਵਧੀਆ ਹੋਇਆ ਹੈ।
ਹਾਂਜੀ, ਹੁਣ ਹੁਣ ਕੱਲ ਰਾਤ ਤੋਂ ਥੋੜਾ ਥੱਲੇ ਹੈ ਜੀ।
ਠੀਕ ਹੈ।
ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ ਪਹਾੜਾਂ ਵਿੱਚ, ਉਸ ਦਾ ਅਸਰ ਇੰਪੈਕਟ ਜਿਹੜਾ ਹੈਗਾ ਇਸ ਤੇ ਹੁੰਦਾ ਹੈ, ਕਿਉਂਕਿ ਜਿਹੜੇ ਹੁਣ ਲਗਾਤਾਰ ਚਾਰ ਪੰਜ ਦਿਨ ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਹੋਈ ਹੈ ਵੀ ਪੰਜ ਦਿਨ ਲਗਾਤਾਰ ਬਾਰਿਸ਼ ਹੋ ਸਕਦੀ ਹੈ। ਇਸ ਕਰਕੇ ਸਾਡਾ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਪ੍ਰਸ਼ਾਸਨਿਕ ਤੌਰ ਤੇ ਅਸੀਂ ਐਡਵਾਈਜ਼ਰੀ ਜਾਰੀ ਕੀਤੀ ਹੈ, ਲੋਕਾਂ ਨੂੰ ਵੀ ਇਸ ਬਾਰੇ ਜਾਗਰੂਕ ਕੀਤਾ ਹੈ ਵੀ ਲਗਾਤਾਰ ਜਿਹੜੇ ਪੰਜ ਛੇ ਦਿਨ ਜਿਹੜਾ ਮੌਸਮ ਹੈ ਜਿਹੜਾ ਖਰਾਬ ਰਹਿਣਾ ਹੈ, ਬਾਰਿਸ਼ ਮੀਂਹ ਬਾਰੀ ਮੀਂਹ ਪੈਣ ਦੀ ਉਮੀਦ ਹੈ। ਇਸ ਕਰਕੇ ਅਸੀਂ ਲੋਕਾਂ ਨੂੰ ਬਾਰ-ਬਾਰ ਤੁਹਾਡੇ ਚੈਨਲ ਰਾਹੀਂ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਇਸ ਘੱਗਰ ਦਰਿਆ ਦੇ ਨੇੜੇ ਨਾ ਲੱਗੇ ਜੀ, ਔਰ ਕੋਜਵੇ ਦਾ ਵੀ ਧਿਆਨ ਰੱਖਿਆ ਜਾਵੇ। ਕੋਜਵੇ ਵਿੱਚ ਆਪਾਂ ਸੋਚਦੇ ਹਾਂ ਕਈ ਵਾਰੀ ਵੀ ਪਾਣੀ ਘੱਟ ਹੈਗਾ, ਮੋਟਰਸਾਈਕਲ ਤੇ ਜਾਂ ਕਈ ਬੰਦਾ ਕਈ ਵਾਰ ਪੈਦਲ ਬੰਦੇ ਇਸ ਤੇ ਜਾਣ ਦੀ ਕੋਸ਼ਿਸ਼ ਕਰਦੇ ਨੇ, ਉਹ ਇਸ ਵਿੱਚ ਰੁੜ ਸਕਦੇ ਨੇ ਜੀ।
ਮੋਰ ਸਾਹਿਬ, ਇੱਕ ਜਿਹੜੇ ਰੈਸੀਡੈਂਸ ਦੇ ਨੀਅਰ ਬਾਈ ਜਿਹੜੀ ਝੁੱਗੀਆਂ ਨੇ ਜਾਂ ਫਿਰ ਹੋਰ ਵੀ ਰੈਸੀਡੈਂਸ, ਉਹਨਾਂ ਨੂੰ ਵੀ ਕੁਝ ਹਿਦਾਇਤਾਂ ਦਿੱਤੀਆਂ?
ਹਾਂਜੀ ਹਾਂਜੀ ਉਹਨਾਂ ਨੂੰ ਆਲਰੇਡੀ ਅਸੀਂ ਕਾਫੀ ਟਾਈਮ ਪਹਿਲਾਂ ਤੋਂ ਹੀ ਅਸੀਂ ਬਾਰ-ਬਾਰ ਜਦੋਂ ਬਾਰਿਸ਼ ਦਾ ਮੌਸਮ ਆਉਂਦਾ ਹੈ ਅਸੀਂ ਉਹਨਾਂ ਨੂੰ ਪਹਿਲਾਂ ਹੀ ਆਗਾਹ ਕਰ ਦਿੰਦੇ ਵੀ ਇਸ ਦੇ ਨੇੜੇ ਨਾ ਰਿਹਾ ਜਾਵੇ, ਇਸ ਤੋਂ ਇਸ ਨੂੰ ਖਾਲੀ ਕੀਤਾ ਜਾਵੇ। ਹਾਲਾਂਕਿ ਇੱਥੇ ਹੁਣ ਫਿਲਹਾਲ ਤੋਂ ਮੈਨੂੰ ਲੱਗਦਾ ਨਹੀਂ ਵੀ ਕੋਈ ਪਰਿਵਾਰ ਇੱਥੇ ਇਸ ਦੇ ਨੇੜੇ ਤੇੜੇ ਰਹਿ ਰਿਹਾ ਹੈ ਜੀ।
ਠੀਕ ਹੈ ਸਰ, ਇਸ ਤੋਂ ਇਲਾਵਾ ਪੁਲਿਸ ਬਲ ਵੀ ਇੱਥੇ ਤੈਨਾਤ ਕੀਤਾ ਗਿਆ ਜੀ, ਤੁਸੀਂ ਕਿਹਾ ਕਿ ਕਿਸੇ ਤਰ੍ਹਾਂ ਦੀ ਕੋਈ
ਹਾਂਜੀ, ਸਾਡੇ ਵੱਲੋਂ ਚਾਰ ਬੰਦਿਆਂ ਦੀ ਗਾਰਡ ਲਾਈ ਗਈ ਹੈ ਜੀ ਪ੍ਰੋਪਰਲੀ ਇੱਥੇ, ਤੇ ਟਾਈਮ ਟਾਈਮ ਤੇ ਉਹ ਇੱਥੇ ਬਿਲਕੁਲ ਗੇੜਾ ਮਾਰਦੇ ਰਹਿੰਦੇ ਆ ਜੀ, ਅੱਗੇ ਪਿੱਛੇ ਵੀ ਜਾਂਦੇ ਨੇ ਥੋੜਾ ਬਹੁਤਾ। ਸਾਡੀ ਦੂਸਰੀ ਟੀਮ ਵੀ ਹੈ ਜੋ ਪ੍ਰੋਪਰਲੀ ਬਾਰ-ਬਾਰ ਸਾਡੀ ਸਰਕਾਰੀ ਗੱਡੀ ਰਾਹੀਂ ਅਸੀਂ ਅਨਾਉਂਸਮੈਂਟ ਵੀ ਕਰਦੇ ਰਹਿੰਦੇ ਹਾਂ ਵੀ ਇਸ ਦੇ ਨੇੜੇ ਨਾ ਲੱਗੇ ਕੋਈ।
ਸੁਮਿਤ ਸਰ, ਕਿਉਂਕਿ ਸੁਖਨਾ ਲੇਕ ਦਾ ਵੀ ਜਲ ਸਤਰ ਵੱਧ ਰਿਹਾ, ਉੱਥੇ ਵੀ ਫਲੱਡ ਗੇਟਸ ਖੋਲ੍ਹਣ ਦੀ ਗੱਲ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਵੀ ਤਿਆਰੀਆਂ ਕੀਤੀ ਜਾ ਰਹੀਆਂ?
ਹਾਂਜੀ ਹਾਂਜੀ, ਉਸ ਨੂੰ ਵੀ ਲੈ ਕੇ ਸਾਡੀ ਤਿਆਰੀਆਂ ਹੈਗੀ। ਸਾਡਾ ਉਹਨਾਂ ਨਾਲ ਟਾਈ ਅਪ ਹੈਗਾ। ਜਦੋਂ ਵੀ ਉਹਨਾਂ ਨੇ ਆਪਣੇ ਫਲੱਡ ਗੇਟਸ ਖੋਲ੍ਹਣੇ ਨੇ ਜੀ, ਉਹਨਾਂ ਵੱਲੋਂ ਸਾਨੂੰ ਪਹਿਲਾਂ ਹੀ ਇਤਲਾਹ ਦਿੱਤੀ ਜਾਂਦੀ ਹੈ। ਉਸ ਇਤਲਾਹ ਦੇ ਆਧਾਰ ਤੇ ਅਸੀਂ ਲੋਕਾਂ ਨੂੰ ਪਹਿਲਾਂ ਹੀ ਇਸ ਦੀ ਜਾਣਕਾਰੀ ਦੇ ਦਿੰਦੇ ਹਾਂ। ਕੁਛ ਆਪਣੇ ਜਿਹੜੇ ਨਿਊਜ਼ ਚੈਨਲਸ ਹੈ ਜਾਂ ਫਿਰ ਜਿਵੇਂ ਸਾਡੇ ਮੀਡੀਆ ਗਰੁੱਪਸ ਨੇ ਜੀ, ਜਾਂ ਫਿਰ ਲੋਕਾਂ ਦੇ ਜਿਹੜੇ ਗਰੁੱਪ ਹੈ, ਉਹਨਾਂ ਗਰੁੱਪਾਂ ਵਿੱਚ ਅਸੀਂ ਮੈਸੇਜ ਪਾ ਦਿੰਦੇ ਹਾਂ ਵੀ ਇਸ ਦੇ ਨੇੜੇ ਨਾ ਲੱਗਿਆ ਜਾਵੇ, ਤੇ ਸਾਡੀ ਪ੍ਰੋਪਰ ਜਿਹੜੀ ਗਾਰਡ ਇੱਥੇ ਲੱਗੀ ਹੋਈ ਹੈ ਜੀ ਆਲਰੇਡੀ।
ਤੇ ਬਿਲਕੁਲ ਜਿੱਦਾਂ ਪੁਲਿਸ ਪ੍ਰਸ਼ਾਸਨ ਲਗਾਤਾਰ ਲੋਕਾਂ ਨੂੰ ਵੀ ਹਿਦਾਇਤਾਂ ਦਿੰਦਾ ਨਜ਼ਰ ਆ ਰਿਹਾ, ਕਿਉਂਕਿ ਇਹ ਪਾਣੀ ਦਾ ਲੈਵਲ ਰਾਤ ਨੂੰ ਬਹੁਤ ਜ਼ਿਆਦਾ ਕੌਜ਼ਵੇ ਦੇ ਬਿਲਕੁਲ ਉੱਪਰ ਤੱਕ ਵਹਿ ਰਿਹਾ ਸੀਗਾ। ਹਾਲਾਂਕਿ ਹਜੇ ਥੋੜਾ ਜਿਹਾ ਘੱਟ ਹੋਇਆ, ਲੇਕਿਨ ਇਹ ਬਹੁਤ ਹੀ ਇਹਤਿਆਤ ਰੱਖਣ ਦੀ ਲੋੜ ਹੈ ਔਰ ਪੁਲਿਸ ਨੇ ਇੱਥੇ ਜਿਹੜਾ ਆਪਣੇ ਜਿਹੜੇ ਮੁਲਾਜ਼ਮ ਹੈ ਉਹ ਵੀ ਤਾਇਨਾਤ ਕੀਤੇ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਲਾਪਰਵਾਹੀ ਨਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਹੈਗਾ ਕੋਈ ਨੁਕਸਾਨ ਨਾ ਹੋਵੇ। ਇਸ ਕਰਕੇ ਬਹੁਤ ਜ਼ਰੂਰੀ ਹੈ, ਕਿਉਂਕਿ ਲਗਾਤਾਰ ਜਿਹੜਾ ਪਹਾੜੀ ਏਰੀਆ ਦੇ ਵਿੱਚ ਬਰਸਾਤ ਹੋ ਰਹੀ ਹੈ, ਅਲਰਟ ਜਿਹੜਾ ਜਾਰੀ ਕੀਤਾ ਗਿਆ, ਜਿਸ ਕਰਕੇ ਬਹਾਵ ਜਿਹੜਾ ਲੈਵਲ ਹੈ ਉਹ ਵਾਟਰ ਲੈਵਲ ਵੀ ਲਗਾਤਾਰ ਵੱਧ ਰਿਹਾ ਹੈ। ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਤਿੰਨ ਤੋਂ ਚਾਰ ਦਿਨ ਇਹ ਸਾਰੀ ਚੀਜ਼ਾਂ ਦਾ ਧਿਆਨ ਰੱਖਣਾ। ਉਹ ਜਿਹੜਾ ਕੌਜ਼ਵੇ ਹੈ, ਜੇਕਰ ਪਾਣੀ ਹੋਰ ਉੱਪਰ ਆਂਦਾ ਤਾਂ ਇੱਥੇ ਜਿਹੜਾ ਹੈਗਾ ਉਹ ਅਲਰਟ ਵੀ ਦਿੱਤਾ ਗਿਆ ਔਰ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਜੂਦ ਕੀਤਾ ਗਿਆ ਹੈ। ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦਾ ਦਿੱਕਤ ਨਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਰਿਸਕ ਨਹੀਂ ਲੈਣਾ, ਕਿਉਂਕਿ ਪਾਣੀ ਦਾ ਲੈਵਲ ਲਗਾਤਾਰ ਵੱਧ ਰਿਹਾ। ਡੇਰਾਬੱਸੀ ਤੋਂ ਕੈਮਰਾਮੈਨ ਸਨਪ੍ਰੀਤ ਸਿੰਘ ਨਾਲ ਮਨੋਜ ਰਾਠੀ, news eighteen Punjab.